ਹੈਲੋ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਤੇ ਐਸ਼ ਲੈ ਵੀ ਅੱਜ ਛੋਟੇ ਜੇ ਸਾਡੇ ਯੁਵਰਾਜ ਦਾ ਦੀ ਭੈਣ ਦਾ, ਯੁਵਰਾਜ ਦੀ ਵੱਡੀ ਭੈਣ ਦਾ ਅੱਜ ਹੈਗਾ ਜਨਮ ਦਿਨ। ਹੈਲੋ ਪ੍ਰੀਤੋ,
ਹੈਲੋ ਕਰ ਦੋ, ਹੈਲੋ।
ਐਸ਼ ਦਾ ਜਨਮ ਦਿਨ ਆ ਜੀ ਅੱਜ। ਤੇ ਅੱਜ ਮੇਰੀ ਇੱਧਰ ਦੇਖ, ਇਹਦੀਆਂ ਮਿੱਠੀਆਂ ਘੱਟ ਕਰੇਗਾ, ਇੱਧਰ ਦੇਖ। ਅੱਜ ਮੇਰੀ ਧੀ ਸੱਤਾਂ ਸਾਲਾਂ ਦੀ ਹੋ ਗਈ ਆ। ਤੇ ਇੱਧਰ ਆ ਕਿੰਨੇ ਮਹੀਨੇ ਦਾ ਹੋ ਗਿਆ ਛੋਟੂ ਆਪਣਾ?
ਕਿੰਨੇ ਮਹੀਨੇ ਦਾ ਹੋ ਗਿਆ ਇਹ?
ਐਸ਼ ਇਹ ਨੌਂ ਮੰਥ ਦਾ ਹੋ ਗਿਆ।
ਨੌਂ ਮੰਥ ਦਾ।
ਐਸ਼ ਅੱਜ ਸੱਤਾਂ ਸਾਲਾਂ ਦੀ ਹੋ ਗਈ ਆ।
ਪਹਿਲੇ ਇੱਕ ਸਾਲ ਦਾ ਸੀਗਾ।
ਤੇ ਹਾਂ ਦੇਖੋ, ਹਾਂ ਵੱਡੀ ਭੈਣ ਦਾ ਬਰਥਡੇ ਆ ਗਿਆ ਓਏ। ਹੂੰ ਸੋ ਸਾਰੇ ਜਣੇ ਯਾਰ ਕਾਲਾਂ ਕਰਦੇ ਆ, ਮੈਸੇਜ ਕਰਦੇ ਵੀ ਤੁਹਾਡੇ ਵਲੌਗ ਨਹੀਂ, ਥੋੜੇ ਜਿਹਾ ਬਿਜ਼ੀ ਥੋੜੇ ਜਿਹਾ ਜ਼ਿਆਦਾ ਹੋ ਗਏ ਯਾਰ। ਆਪਣਾ ਸ਼ਾਪ ਜਿਹੜੀ ਕੈਂਪ ਮਾਰਕੀਟ ਦੇ ਵਿੱਚ ਸ਼ਾਪ ਖਰੀਦੀ ਹੈ ਨਾ ਬੁਟੀਕ ਵਾਸਤੇ, ਤੇ ਉਹਦੇ ਵਿੱਚ ਉਹ ਮਿਸਤਰੀ ਮੁਸਤਰੀ ਲੱਗੇ ਹੋਏ ਆ ਤੇ ਦੋ ਚਾਰ ਦਿਨਾਂ ਦਾ ਕੰਮ ਰਹਿ ਗਿਆ। ਸੋ ਆਪਾਂ ਸਾਨੂੰ ਆਇਆ ਕਿ ਅਸੀਂ ਨਵੇਂ ਸਾਲ ਤੇ ਉਹਦੀ ਓਪਨਿੰਗ ਕਰੀਏ ਹਨਾ। ਕੰਮ ਕਾਫੀ ਸੀਗਾ, ਉਹਦੇ ਵਿੱਚ ਬਿਜ਼ੀ ਸੀਗੇ, ਤਾਂ ਕਰਕੇ ਵਲੌਗ ਥੋੜੇ ਜਿਹੇ ਡਿਲੇ ਹੋ ਗਏ। ਤੇ ਭੁੱਲ ਨਾ ਜਾਇਓ, ਠੀਕ ਆ, ਧਿਆਨ ਰੱਖਿਓ, ਆਪਾਂ ਫੇਰ ਜੁੜਾਂਗੇ, ਭੁੱਲ ਜਾਣਾ ਠੀਕ ਆ।
ਨਹੀਂ ਭੁੱਲ ਹੀ ਜਾਣਾ ਸਾਰਿਆਂ ਨੇ।
ਸਾਰੇ ਫਿਕਰ ਕਰਦੇ, ਥੋੜਾ ਫਿਕਰ ਵੀ ਜਾਇਜ਼ ਆ ਕਿ ਬਈ ਵਲੌਗ ਕਿਉਂ ਨਹੀਂ ਆਉਂਦੇ ਯਾਰ, ਫਿਰ ਕੁਛ ਬਈ ਸੁੱਖ ਹੋਵੇ ਸਾਰਿਆਂ ਨੂੰ, ਇਹ ਹੁੰਦਾ ਸੁੱਖ ਹੀ ਆ।
ਹਾਂਜੀ।
ਆਵੇ ਸਾਡਾ ਸੁੱਖ ਇੱਕ, ਆਹ ਸਾਡਾ ਸੁੱਖ, ਸਾਰੀ ਦਿਹਾੜੀ ਆਪਦੇ ਦੁਆਲੇ ਸਾਨੂੰ ਘੁਮਾਈ ਫਿਰਦਾ ਰਹਿੰਦਾ ਇਹ, ਠੀਕ ਆ। ਉਧਰੋਂ ਪ੍ਰੋਗਰਾਮ ਚੱਲਦੇ ਆ, ਪ੍ਰੋਗਰਾਮਾਂ 'ਚ ਬਿਜ਼ੀ ਆ, ਉਧਰੋਂ ਮਿਸਤਰੀ ਲੱਗੇ ਹੋਏ ਦੁਕਾਨ ਦੇ ਵਿੱਚ, ਉੱਥੇ ਕੰਮ ਚੱਲ ਰਿਹਾ, ਉਧਰ ਬਿਜ਼ੀ ਆ, ਫਿਰ ਇਹਦੇ ਬੁਟੀਕ ਦੇ ਕੰਮ। ਸੋ ਰੁਝੇਵੇਂ ਥੋੜ੍ਹੇ ਵੱਧ ਗਏ ਸੀਗੇ, ਇਸੇ ਕਰਕੇ ਵਲੌਗ ਨਹੀਂ ਆਏ ਤੁਹਾਡੇ ਲਈ। ਯੁਵਰਾਜ ਲੈ ਵਾਹਵਾ ਦਿਨਾਂ ਬਾਅਦ ਦੇਖਿਆ ਹੋਗਾ ਯੁਵਰਾਜ ਤੁਸੀਂ। ਯੁਵਰਾਜ ਬਾਕਰ ਤਾਂ ਬਹੁਤ ਭਜਾਉਣ ਲੱਗ ਗਿਆ। ਤੇ ਹੁਣ
ਹਮ ਬਾਕਰ ਵੀ ਭਜਾਉਣ ਲੱਗ ਗਏ, ਕਿੱਧਰ ਨੂੰ ਮੋੜਨਾ, ਕਿੱਧਰ ਨੂੰ ਲੈ ਕੇ ਜਾਣਾ, ਉਹ ਵੀ ਸਾਰਾ ਪਤਾ ਹੈ।
ਦੰਦ ਨਹੀਂ ਇਹਨੇ ਹਜੇ ਨਹੀਂ ਕੱਢਿਆ ਕੋਈ ਵੀ। ਓਏ ਕਿੱਧਰ ਗਏ ਦੰਦ? ਤੇ ਦੰਦ ਲੇਟ ਨਹੀਂ ਤੇਰੇ ਹੈ? ਪਤਾ ਨਹੀਂ ਮੈਨੂੰ ਲੇਟ ਲੱਗਦੇ, ਤੂੰ ਦੱਸਿਓ ਮਾੜਾ ਜਿਹਾ ਕਮੈਂਟ ਕਰਕੇ ਕਿ ਦੰਦ ਇਹਨੂੰ ਕੱਢ ਲੈਣਾ ਚਾਹੀਦਾ ਸੀ ਕਿ ਕਿਵੇਂ ਸੀ। ਹਾਂ ਇੱਕ ਹੁਣ ਕਮੈਂਟ ਕਰਿਓ ਕਿ ਯੁਵਰਾਜ ਕਿਹਦੇ ਵਰਗਾ ਲੱਗਦਾ ਸਾਡੇ ਦੋਨਾਂ ਚੋਂ ਹੈ?
ਲੇਟ ਹੀ ਆ।
ਹਾਂ ਕਿਹਦੇ ਵਰਗਾ ਲੱਗਦਾ ਤੂੰ? ਲੱਛਣ ਤਾਂ ਇਹਦੇ ਮੇਰੇ ਵਾਲੀ ਆ, ਜਾਨਵਰਾਂ ਨਾਲ ਬੜਾ ਪਿਆਰ ਹੈ ਇਹਦਾ, ਕੁੱਤਿਆਂ ਨਾਲ ਬਹੁਤ ਖਿੱਚ ਕਰਦਾ ਇਹ। ਹਾਈ ਕੁੱਤੇ ਨੂੰ ਅਜੇ ਤੇ ਇਹਨੇ ਹੱਥ ਨਹੀਂ ਲਾਇਆ, ਪਰ ਕੁੱਤੇ ਨੂੰ ਵੇਖ ਕੇ ਬੜਾ ਖੁਸ਼ ਹੁੰਦਾ। ਆਪਾਂ ਲੈ ਆਉਣਾ ਕੋਈ ਨਹੀਂ। ਅੱਗੇ ਸਾਡਾ ਡੌਗ ਚਲਿਆ ਗਿਆ, ਜਦੋਂ ਇਹ ਵੱਡਾ ਹੋ ਗਿਆ ਨਾ, ਹੁਣ ਸਾਡੀਆਂ ਵੋਟਾਂ ਤਿੰਨ ਹੋ ਗਈਆਂ। ਆਹ ਕੱਲੀ ਇਹ ਇਹਨੂੰ ਪਸੰਦ ਨਹੀਂ, ਮੈਨੂੰ ਤੇ ਐਸ਼ ਨੂੰ ਬਹੁਤ ਪਸੰਦ ਆ। ਹੁਣ ਤੀਜਾ ਸਾਡੇ ਨਾਲ ਰਲ ਗਿਆ। ਹਾਂ ਚੱਲੀਏ, ਚਲੋ ਫਿਰ ਐਸ਼ ਨੂੰ ਆਪਾਂ ਜੀ ਗੱਡੀ ਤੇ ਛੱਡ ਕੇ ਆਉਣਾ ਸਕੂਲੇ, ਤੇ ਉਹਨੇ ਆਪਦੀਆਂ ਸਹੇਲੀਆਂ ਵਾਸਤੇ ਸਮਾਨ ਵਗੈਰਾ ਜਿਹੜਾ ਹੁੰਦਾ, ਮੰਨ ਕੇ ਬੱਚਿਆਂ ਨੂੰ ਹੁੰਦਾ ਕਿ ਮੈਂ ਮੈਡਮਾਂ ਨੂੰ ਦੇਣਾ, ਬੱਚਿਆਂ ਨੂੰ ਦੇਣਾ, ਤੇ ਮੈਂ ਕਿਹਾ ਚੱਲ ਮੈਂ ਤੁਹਾਨੂੰ ਗੱਡੀ ਤੇ ਛੱਡ ਕੇ ਆਉਣਾ। ਤੇ ਮੈਂ ਵੀ ਅੱਗੇ ਸ਼ਾਪ ਤੇ ਜਾਣਾ ਸੀ। ਤੇ ਵਲੌਗ ਕੰਟੀਨਿਊ ਕਰਿਓ, ਠੀਕ ਆ। ਤੇ ਅੱਜ ਵਾਲਾ ਵਲੌਗ ਆਪਾਂ ਐਸ਼ ਦੇ ਬਰਥਡੇ ਤੇ ਆ। ਓਕੇ ਆ ਜਾਓ ਫਿਰ।
ਕੀ ਲੈਣਾ?
ਇਹ ਤਾਂ ਨਹੀਂ, ਤੂੰ ਵੱਧ ਲੈ ਜਾ, ਕੋਈ ਨਾ, ਦੋ ਲੈ ਜਾ, ਚਾਰ ਲੈ ਜਾ, ਠੀਕ ਆ।
ਐਸ਼ ਮੈਡ ਐਸ਼ ਮੈਡਮਾਂ ਵਾਸਤੇ ਚਾਕਲੇਟਾਂ ਕਰ ਰਹੀ ਹੈ ਇਕੱਠੀਆਂ। ਕਹਿੰਦੀ ਮੈਡਮਾਂ ਨੂੰ ਮੈਂ ਚਾਕਲੇਟਾਂ ਦੇਣੀਆਂ, ਬੱਚਿਆਂ ਨੂੰ ਕੈਂਡੀਆਂ ਦੇਣੀਆਂ ਮੈਂ। ਹੈਂ ਐਸ਼?
ਕਰਦੀ ਹਾਂ, ਹੋ ਗਿਆ। ਤੇ ਪਾਵਾਂ ਕਾਹਦੇ ਚ ਇਹ ਮੈਂ ਤੈਨੂੰ ਹੁਣ? ਇਹ ਬੈਗ ਚ ਰੱਖਦਾ ਤੇਰੇ?
ਲਓ ਜੀ ਬੱਚਾ ਪਾਰਟੀ, ਬੱਚਾ ਗੈਂਗ। ਲਓ ਇਧਰ ਬੇਬੇ ਨੂੰ ਹੀ ਮਿਲੋ। ਕਿਵੇਂ ਆ ਮਾਂ?
ਠੀਕ ਆ।
ਹੂੰ, ਅੱਜ ਤਾਂ ਰਾਸ਼ਾ ਹੀ ਬਣੀ ਫਿਰਦੀ ਆ। ਹੈਂ?
ਵੈਨ ਆ ਗਈ ਉੱਥੇ, ਛੇਤੀ ਚੱਲੋ।
ਹੈ
ਬੈਣ ਤੇ ਆਪਾਂ ਨਹੀਂ ਜਾਣਾ, ਆਪਾਂ ਗੱਡੀ ਤੇ ਜਾਣਾ ਅੱਜ।
ਹਾਂ,
ਤੁਸੀਂ ਗੱਡੀ ਤੇ?
ਆਪਾਂ ਕਾਰ ਤੇ ਜਾਣਾ।
ਚੱਲੋ ਫਿਰ।
ਹਾਂ, ਅੱਜ ਅੱਡ ਜਾਣਾ ਵਾ ਹਨਾ।
ਸਾਰੇ ਬੱਚਿਆਂ ਨੇ ਸਾਰੇ ਬੱਚਿਆਂ ਨੇ ਆਪਾਂ ਇਕੱਠੇ ਨਹੀਂ ਜਾਣਾ। ਤੇਰਾ ਜਿਹੜਾ ਫਰੈਂਡ ਸਰਕਲ ਸਾਰੇ ਮੈਂ ਗੱਡੀ ਤੇ ਛੱਡ ਕੇ ਆਉਣੀ ਅੱਜ, ਠੀਕ ਆ? ਲੈ ਫਿਰ ਇਧਰ ਦਾਦੀ ਨੂੰ ਵੀ ਮੁਬਾਰਕਾਂ, ਦਾਦੀ ਪੋਤੇ ਪੋਤੀਆਂ ਵਾਲੀ ਹੋ ਗਈ ਆ।
ਹੂੰ।
ਸੋ ਪਰਮਾਤਮਾ ਨੇ ਪੋਤਾ ਵੀ ਦੇਤਾ।
ਐਸ਼
ਪਹਿਲਾਂ ਪੋਤੀ ਸਾਡੀ ਸੀ, ਅੱਜ ਪੁੱਤਾਂ ਤੋਂ ਘੱਟ ਨਹੀਂ ਸਾਡੀ ਕੁੜੀ। ਸੋ ਇਹ ਆਪਦੀ ਕਿਸਮਤ ਲੈ ਕੇ ਆਈ ਸੀ, ਬਹੁਤ ਸੋਹਣੀ, ਤੇ ਉਹ ਉਦੋਂ ਵੀ ਸੋਹਣੀ ਕਿਸਮਤ ਲੈ ਕੇ ਆਇਆ ਆਪਦੀ।
ਐਸ਼ ਓਏ
ਹਾਂ ਪੁੱਤ, ਕੀ ਹੋਗਾ? ਨਹੀਂ ਚੱਕਿਆ ਜਾਣਾ।
ਐਸ਼, ਆ ਜਾ ਮੇਰੇ ਕੋਲੇ ਵੀ।
ਨਾ ਬਹੁਤ ਅੱਛਾ ਨਾ ਪੁੱਤ। ਆ ਕੀ ਕੁਛ ਲਾਇਆ ਸਿਰ ਤੇ ਤੇਰੀ ਓਏ?
ਐਸ਼ ਐਸ਼ ਚੱਲਿਆ ਅੱਜ ਸਾਡਾ ਸਕੂਲ ਹੈ।
ਹਾਂ, ਇਹ
ਇਹਦਾ ਅੱਜ ਹੈਗਾ happy birthday, happy birthday to you Maika.
ਅੱਜ ਬਰਥਡੇ ਆ ਇਹਦਾ, ਬਰਥਡੇ ਹੈ। ਕਰ ਲਾ ਫਿਰ ਇੱਕ ਮਿੰਟ ਆ।
ਹਾਂ
ਪਰ ਸਾਡੀ ਕੁੜੀ ਦੇ ਨਾ ਬਾਕੀ ਤਾਂ ਠੀਕ ਆ, ਇਹਦੇ ਦੰਦ ਨਹੀਂ ਆਉਂਦੇ, ਪਤਾ ਨਹੀਂ ਕਿਉਂ।
ਆਪੇ ਤਾਂ ਤੋੜਦੇ ਹੋ ਤੁਸੀਂ।
ਮੈਂ ਕਦੋਂ ਤੋੜਦਾ? ਮੈਂ ਕਿ ਤੋੜੀ ਨਹੀਂ।
ਆ ਵਾਲੇ ਤੋੜਿਆ, ਆ ਵਾਲੇ ਤੋੜਿਆ।
ਤੇ ਉਹ ਤਾਂ ਤੋੜੇ ਫਿਰ ਮੈਂ ਖਿੱਚ ਕੇ ਗੜ।
ਉਹ ਉਹ ਸੋਹਣੇ ਹੋਰ ਆ ਗਏ, ਹੋਰ ਆ ਗਏ।
ਇਹ ਹਨਾ ਮੈਨੂੰ ਹਮੇਸ਼ਾ ਲਾਂਭਾ ਦਿੰਦੀ ਆ, ਹਮੇਸ਼ਾ ਹੀ ਲਾਂਭਾ ਦਿੰਦੀ ਆ ਮੈਨੂੰ। ਮੈਂ ਹੁਣ ਨਿੱਕੀ ਦੰਦ ਵਾਲੇ ਹਿਲਦੇ ਸੀ, ਮੈਂ ਖਿੱਚ ਤੇ। ਹੁਣ ਇਹਨੂੰ ਬਾ ਉਹੀ ਗੱਲ ਫੜੀ, ਤੁਸੀਂ ਵੀ ਤੋੜੇ ਆ ਕਹੂਗੀ। ਹੈ ਐਂ ਵੇ ਤੁਸੀਂ ਵੀ ਤੋੜੇ ਆ। ਵੱਡਾ ਹੋ ਗਿਆ ਹੁਣ।
ਤੁਸੀਂ ਆਪ ਦੰਦ ਤੋੜਦੇ ਨਹੀਂ।
ਮੇਰੇ ਤਾਂ ਪੁੱਤ ਹੁਣ ਨਹੀਂ ਟੁੱਟ, ਹੁਣ ਮੈਂ ਟੁੱਟ ਗਏ ਨਾ। ਦੇਖ ਵੇਖ ਮੇਰੇ ਸਾਰੇ ਦੰਦ ਆਏ ਵੇ, ਦੇਖ
ਜਦੋਂ ਤੁਸੀਂ ਡਾਕਟਰ
ਜੱਸ ਜੱਸ ਓਏ ਜੱਸ
ਪੀਲੇ ਤੇ ਪੀਲੇ ਤਾਂ ਹੋਈ ਜਾਂਦੇ, ਬਰਸ਼ ਨਹੀਂ ਕਰਦੇ।
ਕਰੀ ਆ ਲਾਈਵ ਬੇਇੱਜ਼ਤੀ। ਦੰਦ ਮੇਰੇ ਪੀਲੇ ਆ ਬਈ, ਦੱਸੋ ਕਮੈਂਟ ਕਰਕੇ। ਲੈ
ਸਹੀ ਉਹਨੇ ਹੈਗੇ ਤਾਂ ਹੈਗੇ ਪੀਲੇ।
ਵੇ ਮੇਰੇ ਪੀਲੇ ਹੈ ਤਾਂ ਹੈਗੇ, ਤੇਰੇ ਤਾਂ ਦੰਦ ਹੀ ਹੈ ਨਹੀਂ। ਲੈ ਇੱਧਰ ਵੀ ਆ ਗਿਆ। ਲੈ ਯੁਵਰਾਜ, ਐਸ਼ ਦਾ ਬਹੁਤ ਮੂੰਹ ਕਰਦਾ ਹੈਂ।
ਹਾਏ ਉਹੀ ਕਰ ਲਾ।
ਸੋ ਦੇਖ ਇਹ ਆ ਦਾਦੀ ਦਾ ਪੋਤਾ, ਇਹਦਾ ਵਸਾਹ ਦਾਦੀ ਦਾਦੀ ਜਮਾਂ ਵਸਾਹ ਨਹੀਂ ਕਰਦੀ ਇਹਦਾ, ਜਮਾਂ ਵਸਾਹ ਨਹੀਂ ਕਰਦੀ ਇਹਦਾ।
ਆ ਦੇ ਆ ਦੇ, ਬਾਏ ਬਾਏ ਬਾਏ
ਹੈਂ
ਕੀ ਕਰੀ ਜਾਂਦਾ?
ਦਾਦੀ ਨੂੰ ਤਾਂ ਮਸਾਂ ਹੀ ਆ, ਦਾਦੀ ਨੂੰ ਵੀ ਬੜਾ ਸੀ ਹੁੰਦਾ ਸੀਗਾ ਕਿ ਤੇ ਪਰਮਾਤਮਾ ਵੀ ਹੁਣ ਜੱਸ ਤੈਨੂੰ ਮੁੰਡਾ ਦੇ ਦੇਵੇ, ਫੇਰ ਭਲਾ ਮੈਨੂੰ ਅਗਲੇ ਦਿਨ ਹੀ ਲੈ ਜਾਵੇ। ਸੋ ਪਰਮਾਤਮਾ ਕਈ ਵਾਰੀ ਘੁਮਾਉਂਦਾ। ਬਾਪੂ ਇੱਕ ਮਹੀਨੇ ਬਾਅਦ ਚਲੇ ਗਏ, ਤੁਹਾਨੂੰ ਪਤਾ ਹਨਾ। ਪਰ ਉਹਦੀਆਂ ਜ਼ਿੰਮੇਵਾਰੀਆਂ ਬਹੁਤ ਪੈ ਗਈਆਂ, ਤਾਂ ਹੀ ਵਲੌਗ ਨਹੀਂ ਬਣਦੇ ਹੋਏ। ਸਾਰੇ ਘਰ ਦੇ ਕੰਮ, ਘਰੇ ਵੀ ਦੇਖਣਾ, ਬਾਹਰ ਵੀ ਦੇਖਣਾ।
ਬਾਏ। ਆ ਹਾਂ ਹਾਂ ਹਾਂ।
ਹੂੰ ਯੁਵਰਾਜ ਯੁਵਰਾਜ ਸਿੰਘ ਸਿੱਧੂ ਸਿੱਧੂ ਆ। ਹੁਣ ਤਾਂ ਐਂ ਵੀ ਜਲਦੀ ਜਲਦੀ ਵੱਡਾ ਹੋਵੇ ਤੇ ਮੈਨੂੰ ਮਾੜਾ ਜਿਹਾ ਆਸਰਾ ਹੋਵੇ ਹਨਾ। ਮੇਰੀ ਸੋ ਬਹੁਤ ਵਧੀਆ ਬਣਦੀ ਆ ਸਾਰੇ ਪਾਸੇ ਹਨਾ।
ਹਾਂ, ਨਿਕਲ ਜਾਣਾ ਲੈ।
ਐਸੀ ਵੱਡੀ ਹੋ ਚੱਲੀ, ਫਿਰ ਇਹ ਵੀ ਮੇਰੇ ਨਾਲ ਕੰਮ ਕਰਾਇਆ ਕਰੂ ਹਨਾ। ਠੀਕ ਆ, ਸਾਡੀ ਜਿਹੜੀ ਨਵਾਂ ਸ਼ੋਰੂਮ ਬਣ ਰਿਹਾ, ਆਉਣ ਵਾਲੇ ਟਾਈਮ ਦੀ ਸਾਡੀ ਮਾਡਲ ਸਾਡੀ ਆ ਮੇਰੀ ਬੱਚੀ ਹੋਊਗੀ। ਮਨਪ੍ਰੀਤ ਤੋਂ ਬਾਅਦ ਜਿਹੜੀ ਮਾਡਲ ਹੋਊਗੀ ਸਾਡੀ ਆ ਹੋਊਗੀ ਹਨਾ ਐਸ਼। ਪਰ ਦੰਦ ਆ ਜਾਣੇ ਇਹਦੇ, ਦੰਦਾਂ ਦਾ ਹੀ ਚੱਕਰ ਆ।
ਚੰਗਾ।
ਦੰਦ ਆ ਜਾਣਾ ਕਿਤੇ ਐਸ਼ ਤੇਰੇ ਨਜ਼ਾਰਾ ਆ ਜਾਊ। ਐਸ਼ ਦੀਆਂ ਸਹੇਲੀਆਂ ਵੀ ਆਈਆਂ ਹੋਈਆਂ, ਐਸ਼ ਦੀਆਂ ਸਹੇਲੀਆਂ ਵੀ ਆਈਆਂ ਹੋਈਆਂ ਇਹਨੂੰ ਬਰਥਡੇ ਵਿਸ਼ ਕਰਨ ਵਾਸਤੇ।
ਆ ਸਾਡੇ ਮਧੂ ਫੈਮਿਲੀ, ਸਾਡੀ ਦੂਜੀ ਫੈਮਿਲੀ।
ਠੀਕ ਆ,
ਹੈਲੋ।
ਇਹ ਆ ਸਾਡਾ ਸ਼ਿਵ ਹੈ, ਇਹ ਵੀ ਪਰਿਵਾਰਕ ਮੈਂਬਰ ਆ ਸਾਡਾ, ਹੈਨਾ।
ਇਹ ਸਾਡਾ ਸ਼ਿਵ ਜੀ ਨਾ।
ਰਾਜ ਇੱਧਰ ਇੱਧਰ।
ਤੇ ਆ
ਹਾਂ,
ਇੱਧਰ ਆਏ, ਇੱਧਰ ਆਏ।
ਸਾਡੀ ਮਿਰਚ ਵਾ,
ਓਏ ਹੋਏ ਹੋਏ, ਠੰਡਾ ਹੱਥ ਲਾਤਾ।
ਆ ਸਾਡੀ ਮਿਰਚ ਆ ਜੀ।
ਹੋ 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 ਹੋ।
ਹੂੰ
ਠੀਕ ਆ, ਚੱਲੀਏ ਫਿਰ, ਹੋ ਗਿਆ ਟਾਈਮ।
ਬਾਹਰ ਹੋ ਗਿਆ।
ਆ ਇਹ ਸੂਟ ਕਿੱਥੋਂ ਲਿਆਂਦਾ ਵੀ? ਬੜਾ ਕਿੰਨਾ ਘੈਂਟ ਪਾਇਆ ਦੇਖੋ।
ਮੁੱਕ ਜਾਂਦਾ। ਵਧੀਆ ਖਾ ਤੁਸੀਂ ਤਾਂ ਲਿਖੇ
ਉਰੇ ਗੱਲ ਸੁਣ ਮੇਰੇ ਕੋਲ, ਇੱਕ ਮੋਈ ਮੋਈ ਕਰ ਇੱਕ ਫਿਰ ਸੋਹਣੀ ਜੀ। ਨਾ ਖੰਡ ਹੀ ਨਹੀਂ ਆਈ, ਆਈ ਨਹੀਂ, ਖੰਡ ਫੋਕੀ ਹੋ ਗਈ ਬਈ।
ਖਾਂਦੇ ਜਾਈਏ।
ਹਾਂ ਹੁਣ ਆਈ ਮਾੜੀ ਜੀ।
ਇਹ ਕੀ ਹੋਇਆ?
ਠੀਕ ਆ, ਚੱਲੀਏ ਫਿਰ, ਚੱਲੀਏ। ਇਹ ਮੇਰੀ ਬੱਚੀ। ਹੂੰ ਠੀਕ ਆ, ਫਿਰ ਆਪਾਂ ਇਹਨਾਂ ਨੂੰ ਛੱਡ ਆਈਏ ਸਕੂਲ ਤੇ ਫਿਰ ਆਪਾਂ ਜੁੜਦੇ ਆਂ। ਵਲੌਗ ਨੂੰ ਸ਼ੇਅਰ ਕਰ ਦਿਓ ਸਾਰੇ ਜਾਣੇ, ਠੀਕ ਆ। ਤੇ ਕਾਫੀ ਦਿਨਾਂ ਬਾਅਦ ਵਲੌਗ ਆਇਆ। ਉਧਰ ਬੁੜੀ ਵੀ ਆ ਗਈ ਐਸ਼ ਕੀ।
ਆ ਬੁੜਾ
ਇਹ ਕੀ ਆਵਾਜ਼ ਆਉਂਗੀ ਜੇ ਮੈਂ ਜਿਹੜੀ ਚੀਜ਼ ਖਾਧੀ ਨਹੀਂ ਜਾਂਦੀ ਡਸਟਬਿਨ ਨਹੀਂ ਸਮਝ ਰੱਖਿਆ। ਜੇ ਕੋਈ ਚੀਜ਼ ਬਚ ਗਈ ਨਾ ਤੂੰ ਖਾ ਲਾ। ਆ ਹੁਣ ਵੀਰ ਕੀ ਹੋਣੀ ਪਤਾ ਨਹੀਂ ਕੀ ਪਤਾ ਹੈ, ਗੋੜਾ ਇਹ
मैंने
ਕੈਂਡੀ।
ਖਾ ਲੈਣੇ, ਕੋਈ ਚੰਗੀ ਚੀਜ਼ ਹੀ ਹੋਊ, ਮਾੜੀ ਤੇ ਖਾਂਦੀ ਨਹੀਂ।
मैं भी खाऊं,
ਮੂੰਹ ਬੰਦ ਕਰਤਾ।
ਹੂੰ
ਹੂੰ ਉਹ ਸਾਰੇ ਬੱਚਿਆਂ ਨੂੰ ਦੇ ਦੇ, ਠੀਕ ਆ।
मैं भी खाऊंगी, मैं भी खाऊंगी।
ਸਕੂਲੇ ਖਾ ਲਈ।
नहीं, मैं इतनी खानी है, नहीं नहीं खाऊंगा।
ਆ ਜਾ, ਠੀਕ ਆ, ਫਿਰ ਜੁੜਦੇ ਆ। ਹਾਂਜੀ ਦੋਸਤੋ, ਐਸ਼ ਦਾ ਫਰੈਂਡ ਸਰਕਲ ਨੂੰ ਮਿਲੋ ਹੋਰ। ਹੈਲੋ ਗੇ
ਹੈਲੋ ਹੈਲੋ।
ਹਾਏ, ਆ ਸਾਡੀ ਨਿੱਕੀ ਗੁਗਨੀ ਐਂਡ ਵੱਡਾ ਵੀਰ ਐਸ਼ ਦਾ
ਇਹ ਕੌਂਦਾ, ਇਹ ਕੌਂਦਾ ਮੇਰਾ।
ਹੈਂ। ਠੀਕ ਆ, ਇਹ ਹੁਣ ਸਾਰੇ ਕਹਿੰਦੇ ਆਪਾਂ ਇਕੱਠੇ ਗੱਡੀ 'ਚ ਜਾਣਾ। ਤੇ ਆ ਸਾਡੀ ਨਿੱਕੀ ਤੇ ਇੱਕ ਆਹ ਸਾਡਾ ਕਾਕਾ ਰਹਿ ਗਿਆ। ਲੈ ਬਈ, ਇਹ ਯੁਵਰਾਜ ਨਹੀਂ, ਇਹ ਯੁਵਰਾਜ ਦੀ ਭੈਣ ਆ, ਇਹ ਚਾਚਾ ਜੀ ਦੀ ਪੋਤੀ। ਸੋ ਇਦਾਂ ਇਹ ਇਹਦਾ ਨਾਂ ਤਕਦੀਰ ਕੌਰ ਆ, ਠੀਕ ਆ। ਸੋ ਪਰਮਾਤਮਾ ਨੇ ਦੋ ਫੈਮਲੀਆਂ ਦੀ ਫੈਮਲੀਆਂ ਪੂਰੀਆਂ ਕਰਤੀਆਂ। ਉਧਰ ਬੇਟੀ ਚਾਹੀਦੀ, ਪਰਮਾਤਮਾ ਨੇ ਬੇਟੀ ਦੇ ਦਿੱਤੀ, ਇੱਧਰ ਆਪਣੇ ਘਰ ਬੇਟਾ ਚਾਹੀਦਾ, ਬੇਟਾ ਦਿੱਤਾ। ਸੋ ਪ੍ਰੋਪਰ ਫੈਮਿਲੀ, ਦੋਨੇ ਫੈਮਲੀਆਂ ਪੂਰੀਆਂ ਹੋ ਗਈਆਂ ਹਨਾ। ਠੀਕ ਆ, ਚੱਲੀਏ, ਤਿਆਰੀ ਹੋ ਫਿਰ?
ਪਹਿਲਾਂ ਉਹਦੀ ਫੈਮਿਲੀ ਪੂਰੀ ਹੋਈ।
ਸਾਰੇ ਜਣੇ ਕਹਿ ਦੋ ਉੱਚੀ ਦੇਣੇ happy birthday, happy birthday to you, happy birthday.
Birthday to you. ਪਤਾ ਨਹੀਂ
ਸੰਗ ਗਈ, ਸੰਗ ਗਈ।
ਠੀਕ ਆ, ਚਲੋ ਆਪਾਂ ਛੱਡਿਆ ਹੀ, ਲੇਟ ਹੋ ਜਾਣਾ ਕੰਮ ਹਨਾ। ਓਕੇ ਫਿਰ। ਐਸ਼ ਕਿੰਨੇ ਦਿਨਾਂ ਦਾ ਆਪਦਾ ਬਰਥਡੇ ਡੀਕਣ ਤੇ ਲੱਗੀ ਹੋਈ ਆ, ਸੋ ਅੱਜ ਉਹ ਦਿਨ ਆ ਗਿਆ। ਰੋਜ਼ ਪੁੱਛ ਲੈਂਦੀ ਮੰਮੀ ਮੇਰਾ ਬਰਥਡੇ ਕਦੋਂ ਆ, ਮਹੀਨੇ ਦੀ ਲੱਗੀ ਹੋਈ ਆ। ਲੈ ਫਿਰ ਅੱਜ ਆ ਗਿਆ ਬਰਥਡੇ ਤੇਰਾ, ਠੀਕ ਆ? ਅੱਜ ਸ਼ਾਮ ਨੂੰ ਕੱਟਾਂਗੇ ਤੇਰਾ ਬਾਰਬੀ ਡੋਲ ਵਾਲਾ ਕੇਕ, ਠੀਕ ਆ? ਬਾਰਬੀ ਡੋਲ ਵਾਲਾ ਕੱਟਣਾ ਸੀ ਨਾ,
ਹਾਂ, ਉਹ ਰੈੱਡ ਵਾਲਾ ਇਹ ਬੋਲਦਾ ਨਾ ਮੈਂ
ਹਾਂ,
ਰੈੱਡ ਵਾਲਾ।
ਸੱਚੀ ਮੇਰਾ ਹਾਂ ਬੋਲਦਾ,
ਸਹੀ ਆ, ਸਹੀ ਆ, ਬਹੁਤ ਸਹੀ ਹੈ।
ਇਹ ਬੋਲਦਾ ਇਹ ਬੋਲਦਾ ਮੈਂ ਸੱਚੀ ਰਾਜ ਕਰੂੰਗਾ।
ਇਹ ਕਿਉਂ ਕਿਵੇਂ ਆ?
ਠੀਕ ਆ ਜੀ।
ਠੀਕ ਆ, ਬਹੁਤ ਸਹੀ।
ਪਾਪਾ ਪਾਪਾ ਉਹ ਉਹ ਨਾ ਵੀਡੀਓ ਕਾਲ ਲਾ ਕੇ ਨਾ ਮੈਂ ਮੰਮਾ ਬੋਲਦੀ ਰੈਡੀ ਕਰ ਲਾ, ਮੈਂ ਬੋਲਿਆ ਠੀਕ ਆ।
ਹਾਂ ਪਤਾ
ਉਹ ਬੋਲ ਉਹ ਬੋਲਦਾ ਨਾ ਮੈਂ
ਆਓ ਇੱਧਰ ਤੇਰਾ ਵੀਰਾ ਵੀ ਛੱਡਣ ਆਇਆ ਤੈਨੂੰ,
ਐਸ਼।
ਥਰਟੀ ਮੈਂ ਰਾਜ ਕਰੂੰਗਾ।
ਖੋਲ ਲਾ।
ਮੈਂ ਜੂੜੀ ਤੇ ਯਾਦ ਕਰੂੰਗਾ।
ਵੀਰਾ ਵੀ ਆਇਆ ਛੱਡਣ ਤੈਨੂੰ।
ਮੈਂ ਯਾਰ।
ਮੈਂ ਤੇ
ਆ ਵੇ ਐਸ਼, ਤੇਰਾ ਵੀਰਾ ਤੈਨੂੰ ਤੋਰਨ ਆਇਆ ਹੈ।
ਆਜਾ ਚੱਲ।
ਇਹ ਤੇਰੇ ਤੇਰੇ ਰੰਗ ਤੇਰੇ ਵੀਰੇ ਦੇ ਜ਼ਿਆਦੇ ਗੋਰਾ ਏ। ਨਹੀਂ ਕਿੱਧਰ ਲੈ ਚੱਲੀ ਪੁੱਤ, ਇਹਨੂੰ ਨਹੀਂ ਲੈ ਕੇ ਜਾਣਾ, ਇਹਨੇ ਉਤਰਨਾ ਨਹੀਂ ਫਿਰ। ਯੁਵਰਾਜ ਚੱਲ ਫਿਰ ਮੋਹੀ ਕਰਕੇ ਉਹਨੂੰ ਛੱਡ ਦੇ ਇੱਕ। ਯੁਵਰਾਜ ਚੰਗਾ ਫਿਰ, ਓਕੇ ਜਾ ਵੜਾ। ਠੀਕ ਆ। ਹਾਂ ਅਗਲੇ ਜਨਮ ਦਿਨ ਤੇ ਇਹਦੇ ਭੱਜਿਆ ਕਰੂ ਪੂਰਾ, ਐਸ਼ ਨੂੰ ਫੋਲੋ ਕਰਿਆ ਕਰੂ ਪੂਰਾ, ਠੀਕ ਹੈ ਐਸ਼?
ਬਾਏ
ਯੁਵਰਾਜ ਬਾਏ। ਉਹ ਰੌਲਾ ਪਾਉਂਦਾ ਹੁਣ ਵਿੱਚ ਆਉਣ ਨੂੰ।
ਬਾਏ।
ਬਾਏ, ਲੇਟ ਹੋ ਗਏ ਸਕੂਲ ਚ। ਚੰਗਾ ਬੈਠੋ ਬੈਠੋ। ਓਕੇ ਫਿਰ ਤੁਹਾਨੂੰ ਅੱਜ ਸ਼ਾਪ ਵੀ ਦਿਖਾਉਣੇ ਕਿੰਨਾ ਖਲਾਰਾ ਪਿਆ ਹੋਇਆ। ਉਸ ਤੋਂ ਬਾਅਦ ਮੈਂ ਆਪਾਂ ਅੱਗੇ ਗਾ ਮੋਗੇ ਜਾਣਾ ਸ਼ਾਪ ਦੇ ਉੱਪਰ,
ਪਹਿਲਾਂ ਵੀ ਤਾਂ ਦਿਖਾਈ ਆ, ਉੱਥੇ ਵੀਡੀਓ ਬਣਾਉਂਦੇ ਤੁਸੀਂ।
ਤੇ ਵੀ ਕਿੰਨਾ ਕੰਮ ਹੋ ਗਿਆ ਮਿਸਤਰੀ ਦਾ ਅੱਜ ਦਾ ਦਿਨ ਲੱਗਦਾ, ਮਿਸਤਰੀ ਨੇ ਅੱਜ ਨਿਬੇੜ ਦੇਣਾ ਕੰਮ ਆਪਣਾ, ਠੀਕ ਆ। ਚਲੋ ਆਓ ਤੁਹਾਨੂੰ ਸ਼ਾਪ ਦਿਖਾਉਣੇ ਆ ਆਪਣੀ, ਠੀਕ ਆ।
ਸ਼ੌਪ ਪਹਿਲਾਂ ਮੇਰੇ ਸਕੂਲੇ ਜਾਣਾ ਕਿ ਪਹਿਲਾਂ ਸ਼ੌਪ ਦਿਖਾਉਣੀ ਆ?
ਪਿਆ ਪੂਰਾ ਖਲਾਰਾ ਪਿਆ ਪਰ ਉੱਥੇ, ਤੇ ਬਹੁਤ ਜਲਦੀ ਆਪਾਂ ਓਪਨਿੰਗ ਕਰਾਂਗੇ ਆਪਦੀ ਬੁਟੀਕ ਦੀ, ਨਵੇਂ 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 ਬੁਟੀਕ ਦੀ, ਠੀਕ ਹੈ ਜੀ। ਪਹੁੰਚ ਗਏ ਸ਼ਾਪ ਤੇ। ਸੋ ਮਿਸਤਰੀਆਂ ਦਾ ਦਿਨ ਅੱਜ ਹੈਗਾ ਲਾਸਟ ਇੱਥੇ, ਤੇ ਇਹਨਾਂ ਕੰਮ ਤਕਰੀਬਨ ਸਾਰਾ ਫਿਨਿਸ਼ ਹੋ ਗਿਆ, ਤੇ ਇੰਨੀ ਕੁ ਜ਼ਿਆਦਾ ਇੱਥੇ ਖਲਾਰਾ ਪਿਆ ਹੋਇਆ ਆਪਣੀ ਸ਼ਾਪ ਦੇ ਉੱਤੇ, ਤੇ ਪਰ ਹਜੇ ਵਲੌਗ ਦੇ ਵਿੱਚ ਦਿਖਾਉਣ ਵਾਲਾ ਨਹੀਂ ਹੈ। ਤੇ ਬਾਕੀ ਸਾਰਾ ਫਰਨੀਚਰ ਅੱਗੇ ਪਿੱਛੇ ਖਿਲਰਿਆ ਪਿਆ, ਤੇ ਇੱਕ ਫਾਈਨਲ ਤੁਹਾਨੂੰ ਲੁੱਕ ਪਿੱਛੇ ਦਿਸਦੀ ਹੋਊਗੀ ਹਨਾ। ਬਾਕੀ ਲਾਈਟਾਂ ਵਗੈਰਾ ਲੱਗ ਰਹੀਆਂ ਨੇ ਨੀਚੇ, ਹੋਵੇ ਕਿੰਨਾ ਘੈਂਟ ਲੱਗਦਾ ਕੰਮ ਸਾਰੇ ਵਿੱਚ। ਉੱਪਰ ਪ੍ਰੋਫਾਈਲ ਲਾਈਟ ਲੱਗਣੀ ਆ, ਉਹ ਲੱਗ ਰਹੀ ਆ। ਅੱਜ ਸ਼ਾਮ ਦੇ ਮਿਸਤਰੀ ਕੰਪਲੀਟ ਇਹ ਕਰ ਦੇਣਗੇ ਆਪਣਾ ਸਾਰਾ ਕੰਮ ਨਾ। ਤੇ ਉੱਪਰ ਵੀ ਜਿੱਥੇ ਆਪਣੇ ਕਾਰੀਗਰ ਬੈਠੇ ਨੇ ਉਹ ਵੀ ਉੱਪਰ ਆਪਣੇ ਪ੍ਰੋਪਰ ਤਿਆਰ ਹੋ ਗਿਆ। ਤੇ ਬਸ ਤੁਹਾਡੇ ਨਾਲ ਕੋਸ਼ਿਸ਼ ਕਰਿਆ ਕਿ ਹੁਣ ਡੇਲੀ ਵਲੌਗ ਤੁਹਾਡੇ ਵਾਸਤੇ ਲੈ ਕੇ ਆਈਏ। ਕਾਫੀ ਦਿਨ ਹੋ ਗਿਆ, ਆਪਣੇ ਪੌੜੀਆਂ ਰਹਿ ਗਈਆਂ ਕੰਪਲੀਟ ਕਰਨ ਵਾਲੀਆਂ, ਠੀਕ ਆ। ਪੌੜੀਆਂ ਉੱਪਰ ਆਪਾਂ ਉਹ ਰਹਿ ਗਈਆਂ ਕੰਪਲੀਟ ਕਰਨ ਵਾਲੀਆਂ, ਤੇ ਪਰ ਮਿਸਤਰੀ ਇੰਨਾ ਮਿਸਤਰੀਆਂ ਦਾ ਕੰਮ ਫਿਨਿਸ਼ ਹੋ ਗਿਆ ਅੱਜ, ਉਹ ਅਲੱਗ ਮਿਸਤਰੀ ਦਾ ਕੰਮ ਆ ਉਹ ਵਾਲਾ। ਤੇ ਇੱਕ ਦੋ ਦਿਨਾਂ 'ਚ ਉਹ ਵੀ ਸਾਰਾ ਆਪਾਂ ਫਾਈਨਲ ਸਾਰਾ ਦੁਕਾਨ ਦਾ ਕਰ ਦੇਣਾ। ਫਿਰ ਉਸ ਤੋਂ ਬਾਅਦ ਫਿਰ ਫਾਈਨਲ ਲੁੱਕ ਆਪਣੀ ਸਾਹਮਣੇ ਆਉਣੀ ਆ। ਜਿੰਨੇ ਉੱਪਰ ਕਵਰ ਕੀਤਾ ਹੋਇਆ ਸਾਰਾ ਹੀ ਉਤਾਰਾਂਗੇ, ਤੇ ਫਿਰ ਥੱਲੋਂ ਕੀ ਨਿਕਲਦਾ ਉਦੋਂ ਪਤਾ ਲੱਗਣਾ, ਕਿਉਂਕਿ ਹਜੇ ਸਾਰਿਆਂ ਜਿਹੜੇ ਆਪਾਂ ਕੰਧਾਂ ਉੱਪਰ ਯੂਵੀ ਸੀਟਾਂ ਲਾਈਆਂ ਨੇ ਸਾਰੀਆਂ ਰੈਪ ਕੀਤੀਆਂ ਹੋਈਆਂ ਨੇ, ਉਹਨਾਂ ਦੀ ਉਹ ਗ੍ਰੇਸ ਨਹੀਂ ਹੈਗੀ ਜਿਹੜੀ ਉਹਨਾਂ ਦੀ ਹੈਗੀ ਅਸਲੀ ਗ੍ਰੇਸ, ਉੱਤੇ ਉਹਨਾਂ ਦੇ ਲਿਫਾਫਾ ਚੜ੍ਹਿਆ ਹੋਇਆ। ਸਾਨੂੰ ਇਹ ਹੈ ਕਿ ਜਿੰਨਾ ਕੂੜਾ ਕਰਕਟ ਸਾਰਾ ਬਾਹਰ ਕੱਢਿਆ ਜਾਵੇ ਸਾਰਾ ਹਨਾ, ਤੇ ਉਸ ਤੋਂ ਬਾਅਦ ਸਫਾਈ ਕਰਨ ਤੋਂ ਬਾਅਦ ਫੇਰ ਹੀ ਲਿਫਾਫੇ ਨੂੰ ਉਤਾਰੀਏ, ਮੁੜ ਕੇ ਤੇ ਨਹੀਂ ਡਸਟ ਉੱਡ ਉੱਡ ਸਾਰੀ ਉੱਤੇ ਪੈ ਜਾਊਗੀ, ਠੀਕ ਆ। ਤੇ ਬਾਕੀ ਸਾਰੇ ਜਣੇ ਕਮੈਂਟ ਕਰ ਦਿਓ, ਠੀਕ ਆ। ਤੇ ਇੰਨੇ ਕੁ ਵਲੌਗ ਦੀ ਤੁਸੀਂ ਹਾਜ਼ਰੀ ਕਰਿਓ ਪ੍ਰਵਾਨ, ਤੇ ਫਿਰ ਆਪਾਂ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਠੀਕ ਆ। ਫਿਰ ਆਪਾਂ ਪ੍ਰੋਪਰ ਤੁਹਾਨੂੰ ਸ਼ਾਪ ਦਿਖਾਵਾਂਗੇ ਆਪਦੀ, ਠੀਕ ਆ। ਸਾਰੇ ਜਣੇ ਜੁੜੇ ਰਹੋ। ਤੇ ਇੱਕ ਚੀਜ਼ ਹੋਰ ਆ ਕਿ ਹੁਣ ਆਪਾਂ ਨੂੰ ਸਟਾਫ ਚਾਹੀਦਾ ਜਿੰਨੇ ਸਾਡੀਆਂ ਵੀਡੀਓ ਦੇਖਦੇ ਆ, ਤੇ ਸਾਨੂੰ ਆਰਡਰ ਨਵੇਂ ਬੁੱਕ ਕਰਨਾ, ਜੋ ਮਤਲਬ ਜਿਨ੍ਹਾਂ ਦਾ ਐਕਸਪੀਰੀਅੰਸ ਹੋਵੇ ਇਸ ਕੰਮ ਦੇ ਪ੍ਰਤੀ, ਹਨਾ, ਤੇ ਸਾਨੂੰ ਉੱਦਾਂ ਦੇ ਸਾਨੂੰ ਕਾਰੀਗਰ ਚਾਹੀਦੇ ਆ। ਤੇ ਦੋ ਸਾਨੂੰ ਹੈਲਪਰ ਚਾਹੀਦੇ ਆ, ਜੇ ਕੋਈ ਵੀਡੀਓ ਦੇਖਦਾ ਹੋਇਆ ਸਾਨੂੰ ਦੋ ਹੈਲਪਰ ਚਾਹੀਦੇ ਆ। ਇੱਕ ਬੰਦਾ ਸਾਨੂੰ ਉਹ ਚਾਹੀਦਾ ਜਿਹੜਾ ਪੂਰਾ ਨੈਟਵਰਕ ਸੰਭਾਲ ਸਕੇ, ਜਿਹਨੂੰ ਐਡੀਟਿੰਗ ਵਗੈਰਾ ਆਉਂਦੀ ਹੋਵੇ, ਜਿੱਦਾਂ ਸਾਡੇ ਵਲੋਗਾਂ ਦੀ ਐਡੀਟਿੰਗ ਹੋ ਗਈ, ਜਿੱਦਾਂ ਸਾਡੀਆਂ ਸੂਟਾਂ ਦੀਆਂ ਰੀਲਾਂ ਪਾਉਣੀਆਂ, ਜਿਵੇਂ ਜਿੰਨੇ ਸਾਡੇ ਅਕਾਊਂਟ ਆ ਸਾਰੇ ਜਿਹਨਾਂ ਨੂੰ ਐਕਟਿਵ ਰੱਖ ਸਕੇ, ਹਨਾ। ਸਾਨੂੰ ਉੱਦਾਂ ਦਾ ਇੱਕ ਪ੍ਰੋਫੈਸ਼ਨਲ ਬੰਦਾ ਚਾਹੀਦਾ ਵਾ ਜਿਹੜੇ ਸਾਡੇ ਇੱਦਾਂ ਵਲੋਗ ਸਾਰੇ ਐਡਿਟ ਕਰਕੇ ਪਾਈ ਚੱਲੇ, ਕਿਉਂਕਿ ਇੱਕ ਪਾਸੇ ਮੈਨੂੰ ਸਾਰੇ ਪਾਸੇ ਹੋਣਾ ਬਹੁਤ ਔਖਾ। ਤੇ ਬਾਕੀ ਬਾਬੇ ਦੀ ਕਿਰਪਾ ਨਾਲ ਹੁਣ ਕੰਮ ਹੋਰ ਜ਼ਿਆਦਾ ਵੱਧ ਜਾਣਾ ਬੁਟੀਕ ਦਾ, ਤੇ ਨਵੇਂ ਆਰਡਰ ਵੀ ਜਿੰਨੇ ਬੁੱਕ ਹੁਣ ਅਸੀਂ ਆਪ ਖੁਦ ਕਰਦੇ ਸੀ, ਫਿਰ ਆਪਾਂ ਇੱਕ ਹੈਲਪਰ ਰੱਖਾਂਗੇ ਜਿਹੜਾ ਬਾਈ ਆਪਾਂ ਨਵੇਂ ਆਰਡਰ ਸਾਰਿਆਂ ਦਾ ਕੰਮ ਟਾਈਮ ਮਿਲੇ ਸਾਰਿਆਂ ਨੂੰ, ਹਨਾ। ਸੋ ਨਵਾਂ ਸਟਾਫ ਦੀ ਵੀ ਜ਼ਰੂਰਤ ਆ, ਸੋ ਸਾਰੇ ਜਣੇ ਕਨੈਕਟ ਜ਼ਰੂਰ ਕਰਿਓ, ਠੀਕ ਆ। ਤੇ ਹੁਣ ਆਪਾਂ ਇਸ ਤੋਂ ਅਗਾਂਹ ਆਪਾਂ ਸਟਾਫ ਹੀ ਸਾਰਾ ਆਪਣਾ ਰੱਖਣਾ, ਤੇ ਕਾਫੀ ਸਟਾਫ ਆਪਣੇ ਕੋਲ ਹੈਗਾ, ਤੇ ਕੁਛ ਆਪਾਂ ਨੂੰ ਬੰਦੇ ਨਵੇਂ ਚਾਹੀਦੇ ਆ, ਪਰ ਪੂਰਾ ਪ੍ਰੋਫੈਸ਼ਨਲ ਬੰਦੇ ਚਾਹੀਦੇ, ਠੀਕ ਆ। ਓਕੇ ਮਿਸਤਰੀ, ਮਿਸਤਰੀ ਦੇ ਸਾਡੇ ਤੇ ਬੰਨੀ ਆ ਪੱਗ ਵਿਆਹ ਵਾਲੀ, ਤੇ ਘੋੜੀ ਤੇ ਚੜਿਆ ਹਜੇ ਵੀ, ਤੇ ਵਿਆਹ ਵਾਲੀ ਫੀਲਿੰਗ ਆਉਂਦੀ ਮੁੰਡੇ ਨੂੰ, ਵਿਆਹ ਵਾਲੀ ਪੱਗ ਬੰਨ੍ਹ ਕੇ ਘੋੜੀ ਤੇ ਚੜਿਆ ਬੈਠਾ, ਠੀਕ ਆ ਨਾ ਬਾਈ? ਓਕੇ ਕੰਮ ਬਾ ਤੈਨੂੰ ਨਹੀਂ ਲਾਉਣਾ ਗਾ, ਨਿਕਲ ਅੱਜ ਮਿੱਠੇ ਚੌਲ ਵੰਡਣੇ ਆ ਬਈ। ਚੱਲਿਆ ਮਿਸਤਰੀ ਆਪਣਾ ਅੱਜ, ਇਹ ਬਹੁਤ ਘੱਟ ਦਸ ਦਿਨਾਂ ਦਾ ਕਹਿ ਕੇ ਲੱਗਾ ਹੀ ਆ, ਡੇਢ ਮਹੀਨਾ ਹੋ ਗਿਆ ਹਨਾ, ਆਹੀ ਗੱਲ ਆ। ਤੇ ਹੁਣ ਆਪਣਾ ਪੱਥਰ ਰਹਿ ਗਿਆ ਯਾਰ, ਹੁਣ ਤੜਕੇ ਪੱਥਰ ਲੱਗਣਾ ਲੱਗੂ, ਆਊਗਾ ਬੰਦਾ ਇੱਥੇ। ਮੈਂ ਤੁਹਾਨੂੰ ਖਲਾਰਾ ਬਹੁਤ ਪਿਆ ਯਾਰ, ਦਿਖਾਉਣ ਵਾਲਾ ਵੈਸੇ ਕੰਮ ਹੈ ਨਹੀਂ, ਚਲੋ ਤੁਸੀਂ ਪਰਿਵਾਰ ਹੋ ਸਾਡਾ। ਆ ਦੇਖੋ ਕਿੰਨਾ ਜਿਹਦੇ ਖਲਾਰਾ ਪਿਆ ਵਾ, ਕੱਲ੍ਹ ਪੱਥਰ ਲੱਗੂਗਾ ਇਹਦੇ ਥੜੀ ਦੇ ਉੱਪਰ ਸਾਰਾ, ਤੇ ਅੰਦਰੋਂ ਹੁਣ ਸਾਰੀ ਸਫਾਈ ਹੋ ਰਹੀ ਹੈ। ਦੇਖੋ ਕਿੰਨਾ ਖਲਾਰਾ ਪਿਆ ਹੋਇਆ ਉੱਥੇ। ਸੋ ਦੇਖ ਕਿੰਨੀ ਬਾਕੀ ਇਹਨਾਂ 'ਚ ਲਿਫਾਫਾ ਜਿਹੜਾ ਸਨਮੇਕਾ ਲੱਗਾ ਹੋਇਆ, ਇਹਦੇ ਉੱਤੇ ਲਿਫਾਫਾ ਲਫੂਫਾ ਸਾਰਾ ਲਾਉਣ ਵਾਲਾ ਪਿਆ। ਤੇ ਫਿਰ ਵੇਖੋ ਲਾਈਟ ਦੀ ਗ੍ਰੇਸ ਕਿੰਨੀ ਬਣਦੀ ਹੈ ਨਾ, ਹਜੇ ਲਾਈਟ ਦੀ ਪੂਰੀ ਗਰੋ ਚਮਕ ਨਹੀਂ ਪੈਂਦੀ, ਕਿਉਂਕਿ ਉੱਤੇ ਜਿੰਨਾ ਸਰਮੇਕਾ ਲੱਗਾ ਸਾਰਾ ਰੈਪ ਕੀਤਾ ਹੋਇਆ ਹੈਗਾ ਉੱਤੇ, ਤੇ ਇਸੇ ਕਰਕੇ ਉਹ ਗ੍ਰੇਸ ਨਹੀਂ ਆ ਰਹੀ। ਜਦੋਂ ਸਾਰਾ ਇੱਦਾਂ ਸਫਾਈ ਹੋ ਕੇ ਜਦੋਂ ਲਿਫਾਫਾ ਪੱਟਿਆ ਗਿਆ ਫਿਰ ਆਊ ਬਣੂ ਗੱਲਬਾਤ। ਚਲੋ ਫਿਰ ਓਕੇ ਮਿਸਤਰੀ, ਫਿਰ ਸਤਿ ਸ਼੍ਰੀ ਅਕਾਲ। ਆਓ ਵੀ ਹਾਂ ਹਾਂ।
ਟਾ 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 ਭੂਆ ਟਾ ਟਾ ਭੂਆ ਨੂੰ ਬੁਲਾਈ ਜਾਂਦਾ ਇੰਨੇ।
ਤੇ ਇਧਰ ਲਈ ਬਰਥਡੇ ਦੇ ਕੇਕ ਕੱਟਿਆ ਜਾ ਰਿਹਾ ਇਸ ਦਾ। ਇਸ ਦਾ ਫਰੈਂਡ ਸਰਕਲ ਦੇਖੋ ਤੁਸੀਂ, ਦੇਖੋ ਜੀ।
ਬਸ ਮੈਂ ਹੁਣ ਕੌਣ ਮੈਂ ਜਾ
ਤੇ ਇੱਕ ਚੀਜ਼ ਹੋਰ ਹੈ, ਬੱਚੇ ਦੇਖੋ ਕਿੰਨੇ ਪਿਆਰੇ ਸਾਰੇ, ਦੇਖੋ ਕਿੰਨੇ ਸੋਹਣੇ ਸੋਹਣੇ ਲੱਗਦੇ ਬੱਚੇ, ਦੇਖ ਹੈਨਾ। ਇਹ ਬਹੁਤ ਸਾਰੇ ਬੱਚੇ ਪਿਆਰੇ ਮੇਰੇ ਕਿੰਨੇ ਲੱਗਦੇ। ਦੇਖ ਇਸ ਦਾ ਫਰੈਂਡ ਸਰਕਲ, ਆਹ ਗੁੜੀਆ ਕਿੰਨੀ ਪਿਆਰੀ ਉਧਰ। ਸਾਰੇ ਜਣੇ ਨਾਂ ਤੋਂ ਏਕਮ, ਨਿਮਰਤ, ਐਸ਼,
ਪ੍ਰੀਤ,
ਹਰਵੀਰ।
ਹਰਵੀਰ, ਨਾਜੂ ਤੇ
ਨਾਜੂ। ਜੈਵੀ। ਗਰਮੋਹਨ।
ਗਰਮੋਹਨ, ਠੀਕ ਆ। ਤੇ ਐਂਡ ਇਧਰ ਯੁਵਰਾਜ ਤੇ ਯੁਵਰਾਜ ਕੀ ਬੁੜੀ, ਠੀਕ ਆ।
ਯੁਵਰਾਜ ਦੀ ਬੁੜੀ।
ਮ- ਇਧਰ ਦਾਦੀ, ਉਧਰ ਨਾਨਾ ਜੀ, ਠੀਕ ਆ, ਸਹੀ ਆ।
ਲੈ ਨਾ ਨਾ।
ਤੇ ਇਧਰੋਂ ਇਧਰੋਂ ਭੈਣ ਦੀਆਂ ਕੁੜੀਆਂ।
ਜੱਸ, ਉਹ ਲਾ ਦੇ। ਜਾ।
ਹੈਲੋ ਹੈਲੋ, ਆਇਓ ਸਾਹਮਣੇ। ਹੈਲੋ ਓਏ,
ਇਹ ਕੀ ਕਰੀ ਜਾਨੀ ਆ ਤੂੰ?
Hello hello.
ਇੱਥੇ ਖੜ ਜਾ, ਪਵਾ ਲਾ।
ਲਓ ਜੀ, ਦੋ ਬੱਚੇ ਲਾਈਵ ਦੇਖ ਰਹੇ ਆ। ਇਹ ਇੰਗਲੈਂਡ ਤੋਂ ਸਿੱਧੇ ਲਾਈਵ ਹੋਏ ਨੇ ਅੱਜ। ਹੂੰ, ਸਹੀ ਆ। ਚੱਲ ਫਿਰ ਐਸ਼, Happy Birthday.
ਇਹਨੇ ਨੇ ਕੇਕ ਨਹੀਂ ਖਾਣਾ।
ਹੈਲੋ। ਓਏ, ਤੁਹਾਨੂੰ ਤਾਂ ਕੇਕ ਮਿਲਿਆ ਹੀ ਨਹੀਂ, ਤੁਹਾਨੂੰ ਕੇਕ ਹੀ ਨਹੀਂ ਮਿਲਿਆ,
ਪੰਜਾਬ ਲੈ ਪੰਜਾਬ, ਆ ਲੈ ਕੇਕ।
ਕੇਕ ਮਿਲਿਆ ਹੀ ਨਹੀਂ, ਕੇਕ ਹੀ ਨਹੀਂ ਮਿਲਿਆ।
ਮੈਂ ਕਿਹਾ ਮਾਮਾ ਰਹਿ ਗਿਆ।
ਜੱਸ ਮਾੜੀ ਬਣਾਉਣ ਮੈਂ ਜਾਣੂ।
ਹਾਂ, ਸਹੀ ਆ। ਲੈ ਫਿਰ, ਓਕੇ, Happy Birthday Aish. ਛੇ ਛੇ ਦੀ ਵੱਡੀ ਹੋ ਜਾ।
ਲਓ ਬਈ, ਚਲੋ ਹੁਣ ਮੈਂ ਰੋਟੀ ਲਾਉਣੀ ਬਸ।
ਬਾਰਬੀ ਡੋਲ ਵਾਲਾ ਕੇਕ ਐਸ਼ ਨੇ ਕਹਿ ਕੇ ਮੰਗਾਇਆ ਸੀ।
ਪਾਪਾ ਜੀ।